ਰਿਹਾ, ਇਸ ਬਾਰੇ ਤੁਸੀਂ ਕੀ ਕਹੋਗੇ?
ਅੱਜ ਮਾਲੇਰਕੋਟਲਾ ਵਿਖੇ ਸਾਗਰ ਰਿਜ਼ੋਰਟਸ ਦੇ ਵਿੱਚ ਹੱਜ ਤੇ ਜਾਣ ਵਾਲੇ ਪੰਜਾਬ ਭਰ ਤੋਂ ਜ਼ਾਇਰੀਨ ਜਿੱਥੇ ਨਾ ਜਮ੍ਹਾਂ ਹੋਏ ਨਾ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਟੀਕਾਕਰਨ ਦਾ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ। ਹੱਜ ਕਮੇਟੀ ਦੇ ਚੇਅਰਮੈਨ ਸਾਹਿਬ, ਮੈਂਬਰ ਸਾਹਿਬਾਨ ਮੌਜੂਦ ਹਨ ਔਰ ਸਾਰੇ ਪੰਜਾਬ ਤੋਂ ਜਿਹੜੇ ਹਾਜੀ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਅਸੀਂ welcome ਕਰਦੇ ਹਾਂ। ਡਾਕਟਰਸ ਦੀ ਟੀਮ, ਐਸਐਮਓ ਸਾਹਿਬ ਖੁਦ ਮੌਜੂਦ ਨੇ, ਡਾਕਟਰਸ ਦੀ ਟੀਮ ਮੌਜੂਦ ਹੈ ਔਰ ਟੀਕਾਕਰਨ ਦਾ ਇਹ ਕੈਂਪ ਜਿਹੜਾ ਹੈ ਉਸ ਦਾ ਉਦਘਾਟਨ ਕੀਤਾ ਗਿਆ ਹੈ ਔਰ ਕੁਝ ਹਾਜੀਆਂ ਨੂੰ ਟੀਕੇ ਲਗਾਏ ਗਏ ਨੇ ਤੇ ਮੈਂ ਉਹਦੇ ਵਿੱਚ ਸ਼ਿਰਕਤ ਕਰਨ ਲਈ ਇੱਥੇ ਆਇਆ ਸੀ। ਲਗਭਗ ਤਿੰਨ ਸੌ ਬਾਰਾਂ ਜਿਹੜੇ ਹਾਜੀ ਹਨ, ਉਹ ਇਸ ਵਾਰ ਪੰਜਾਬ ਤੋਂ ਹੱਜ ਦੀ ਇਸ ਮੁਕੱਦਸ ਯਾਤਰਾ ਤੇ ਜਾ ਰਹੇ ਨੇ ਔਰ ਅਸੀਂ ਰੱਬ ਤੋਂ ਦੁਆ ਕਰਦੇ ਹਾਂ ਕਿ ਅੱਲਾਹ ਤਾਲਾ ਖੈਰ ਆਫੀਅਤ ਨਾਲ ਉਹਨਾਂ ਨੂੰ ਲੈ ਕੇ ਜਾਵੇ, ਹੱਜ ਦੇ ਸਾਰੇ ਮਨਾਸਕ ਅਦਾ ਕਰਾਵੇ ਔਰ ਉੱਥੇ ਜਾ ਕੇ ਉਹ ਪੂਰੀ ਇਨਸਾਨੀਅਤ ਲਈ, ਖਾਸ ਤੌਰ ਤੇ ਸਾਡੇ ਦੇਸ਼ ਹਿੰਦੁਸਤਾਨ ਦੀ ਖੁਸ਼ਹਾਲੀ ਲਈ, ਤਰੱਕੀ ਲਈ, ਪੰਜਾਬ ਦੀ ਤਰੱਕੀ ਲਈ, ਮਾਲੇਰਕੋਟਲੇ ਦੀ ਤਰੱਕੀ ਲਈ ਉੱਥੇ ਦੁਆਵਾਂ ਕਰਨ ਤਾਂ ਕਿ ਸਾਡਾ ਦੇਸ਼ ਜਿਹੜਾ ਹੈ ਉਹ ਅਮਨ, ਸ਼ਾਂਤੀ ਔਰ ਆਪਸੀ ਭਾਈਚਾਰੇ ਦਾ ਪ੍ਰਤੀਕ ਬਣਿਆ ਰਹੇ ਔਰ ਸਾਡੇ ਦੇਸ਼ ਦੇ ਅੰਦਰ ਤਰੱਕੀ ਦੀ ਜਿਹੜੀ ਹੈਗੀ ਰਫ਼ਤਾਰ ਤੇਜ਼ ਹੋਵੇ।
ਯਾਸਿਰ ਰਸ਼ੀਦ ਸਾਹਿਬ ਤੇ ਹੋਰ ਦੂਸਰੇ ਮੈਂਬਰ ਹਜ਼ਰਾਤ ਥੋੜੇ ਸਮੇਂ ਤੱਕ ਇਨਸ਼ਾਅੱਲਾ ਸਾਡੇ ਦਰਮਿਆਨ ਵਿੱਚ ਪਹੁੰਚ ਜਾਣਗੇ। ਹੁਣੇ ਸਾਡੇ ਇਲਾਕੇ ਦੀ ਇੱਜ਼ਤ ਮਆਬ ਸ਼ਖਸੀਅਤ, ਐਮਐਲਏ ਮਾਲੇਰਕੋਟਲਾ ਜਨਾਬ ਡਾਕਟਰ ਚੌਧਰੀ ਮੁਹੰਮਦ ਜਮੀਲ ਰਹਿਮਾਨ ਸਾਹਿਬ ਸਾਡੇ ਦਰਮਿਆਨ ਵਿੱਚ ਤਸ਼ਰੀਫ ਫਰਮਾ ਸੀ, ਜਿਨ੍ਹਾਂ ਨੇ ਆ ਕੇ ਇਸ ਪ੍ਰੋਗਰਾਮ ਦਾ ਉਦਘਾਟਨ ਕੀਤਾ, ਆਗਾਜ਼ ਕੀਤਾ। الناس حج البيت من استطاع إليه سبيلا। ਲੋਕਾਂ ਵਿੱਚੋਂ ਹਰ ਉਸ ਬੰਦੇ ਦੇ ਉੱਪਰ ਮੈਂਨੇ ਹਜ ਨੂੰ ਫਰਜ਼ ਕਰ ਦਿੱਤਾ ਜਿਸ ਨੂੰ ਮੈਂਨੇ ਮਾਲ ਦੀ ਦੌਲਤ ਦੇ ਨਾਲ ਨਵਾਜ਼ਿਆ। ਤੇ ਹਜ ਕੈਸਾ ਹੋਣਾ ਚਾਹੀਦਾ ਹੈ? ਹਜ ਵੀ ਐਸਾ ਹੋਵੇ ਜਿਹਦੇ ਨਾਲ ਪਹਿਲਾਂ ਵਾਲੇ ਚੱਜ ਬਦਲ ਜਾਣ। ਜੇ ਹਜ ਵੀ ਕੀਤਾ, ਚੱਜ ਉਹੀ ਹੋ ਰਹੇ, ਤੇ ਐਸੇ ਹਜ ਦਾ ਕੋਈ ਫਾਇਦਾ ਨਹੀਂ। ਹਜ ਵੀ ਕੀਤਾ, ਬੇਈਮਾਨੀ ਵੀ ਕੀਤੀ, ਹਜ ਵੀ ਕੀਤਾ, ਠੱਗੀ ਵੀ ਮਾਰੀ, ਹਜ ਵੀ ਕੀਤਾ, ਝੂਠ ਵੀ ਬੋਲਿਆ, ਹਜ ਵੀ ਕੀਤਾ, ਮਾਂ-ਬਾਪ ਦੀ ਨਾਫਰਮਾਨੀ ਵੀ ਕੀਤੀ, ਹਜ ਵੀ ਕੀਤਾ, ਪੜੋਸੀ ਨੂੰ ਵੀ ਸਤਾਇਆ, ਹਜ ਵੀ ਕੀਤਾ, ਭੈਣ ਭਰਾਵਾਂ ਦੇ ਹਕੂਕ ਵੀ ਲੁੱਟੇ ਔਰ ਖਾਧੇ। ਐਸੇ ਹਜ ਦਾ, ਬਲਕਿ ਐਸੀ ਕੋਈ ਇਬਾਦਤ ਦਾ ਫਾਇਦਾ ਨਹੀਂ ਹੈ ਜਿਸ ਦੇ ਅੰਦਰ ਬੰਦਿਆਂ ਦੇ ਹਕੂਕ ਪਾਮਾਲ ਹੋ ਰਹੇ ਹੋਣ।
ਬੰਦ ਕੀਤਾ।